ਅੱਜ ਇੱਕ ਸਾਲ ਹੋ ਗਿਆ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠਿਆਂ। ਉਹ ਆਪਣੇ ਲਈ ਨਹੀਂ ਬੈਠੇ, ਆਪਣੇ ਕੋਈ ਨਿੱਜੀ ਸਵਾਰਥ ਲਈ ਨਹੀਂ ਬੈਠੇ। ਇੱਕ ਗੁਰੂ ਗ੍ਰੰਥ ਸਾਹਿਬ ਤੇ ਹੋਰ ਧਰਮਾਂ ਦੇ ਹੋ ਰਹੇ ਨਿਰਾਦਰ ਤੇ ਬੇਅਦਬੀਆਂ ਲਈ ਬੈਠੇ ਆ, ਉਹਨਾਂ ਦਾ ਦਰਦ ਲੈ ਕੇ ਬੈਠੇ ਆ। ਤੇ ਸਰਕਾਰ ਨੂੰ ਸਾਲ ਹੋ ਗਿਆ। ਵੈਸੇ ਤਾਂ ਸਾਡਾ ਮੁੱਖ ਮੰਤਰੀ ਆ ਜਿਹੜਾ, ਉਹਨੂੰ ਛੋਟਾ ਵੀ ਕੋਈ ਚੁਟਕਲਾ ਉਹਦੇ ਤੇ ਕਰਦਾ, ਉਹਦੇ ਤੱਕ ਪਹੁੰਚ ਜਾਂਦਾ। ਪਰ ਦੁੱਖ ਦੀ ਗੱਲ ਇਹ ਆ ਵੀ ਸਭ ਧਰਮਾਂ ਦੇ ਇਨਸਾਫ ਦੇ ਲਈ ਸਖਤ ਕਾਨੂੰਨ ਬਣਾਉਣ ਦੇ ਲਈ ਸਾਡੇ ਫੌਜੀ ਵੀਰ ਨੂੰ ਇੱਕ ਸਾਲ ਹੋ ਗਿਆ। ਐਡਾ ਕੀ ਮੂੰਹ ਤੋਂ ਲਫ਼ਜ਼ ਕਹੀਏ ਉਹ ਬੰਦੇ ਨੂੰ ਕਿ ਉਹ ਬੰਦਾ ਅੱਜ ਤੱਕ ਉਹਨੂੰ ਦਿਖ ਨਹੀਂ ਰਿਹਾ। ਤੇ ਮਨ ਭਰ ਆਂਦਾ ਰੋਜ਼ ਹੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ। ਪਿਛਲੇ ਹਫਤੇ ਜੰਮੂ ਦੇ ਵਿੱਚ ਬੇਅਦਬੀ ਹੋਈ ਆ। ਇੱਕ ਦੁਸ਼ਟ ਪਾਪੀ ਨੇ ਕਿਸ ਤਰ੍ਹਾਂ ਮਹਾਰਾਜ ਦੇ ਸਰੂਪਾਂ ਨੂੰ ਅਗਨ ਭੇਟ ਕੀਤਾ। ਦੋਸਤੋ, ਮਨ ਬਹੁਤ ਉਬਾਲੇ ਖਾਂਦਾ, ਪਰ ਬੇਵੱਸ ਆਂ ਬਹੁਤ ਗੱਲਾਂ ਤੋਂ। ਇਹ ਸਰਕਾਰਾਂ ਇੰਨ ਕੁ ਨਿਕੰਮੀਆਂ ਹੋ ਚੁੱਕੀਆਂ ਨੇ। ਕੋਈ ਨਿੱਜੀ ਪਾਰਟੀਆਂ ਦੇ ਕੰਮ ਆ, ਧਰਨੇ ਆ, ਉਹ ਗੱਲ ਵੱਖਰੀ ਆ, ਨਹੀਂ ਸਰਕਾਰਾਂ ਸੁਣਦੀਆਂ। ਪਰ ਇੱਕ ਇਹ ਸਰਬ ਸਾਂਝਾ ਜਿਹੜਾ ਫੈਸਲਾ, ਹਰੇਕ ਬੰਦਾ ਜਿਹੜਾ ਇਹਦੇ ਨਾਲ ਸਹਿਮਤੀ ਰੱਖਦਾ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕਿਸੇ ਪਾਰਟੀ ਦਾ ਹੋਵੇ, ਉਹ ਹਰੇਕ ਬੰਦਾ ਇਹਨੂੰ ਸਹਿਮਤੀ ਦਿੰਦਾ ਵੀ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਕਿਸੇ ਵੀ ਜਿਹੜੇ ਧਰਮ ਦੀ ਬੇਅਦਬੀ ਨਾ ਹੋਵੇ। ਪਰ ਫਿਰ ਵੀ ਪਤਾ ਨਹੀਂ ਕਿਸ ਗੱਲ ਤੇ ਜਾਂ ਇਹ ਆਪਣੀ ਪੋਲੀਟੀਸ਼ਨ ਕਰਕੇ, ਕਿਉਂਕਿ ਰਾਜਨੀਤੀ ਇਹ ਜਿਹੜੀ ਬੇਅਦਬੀਆਂ ਤੇ ਹੁੰਦੀ ਆ ਰਹੀ ਆ। ਪਹਿਲਾਂ ਵੀ ਆਪਾਂ ਦੇਖ ਚੁੱਕੇ ਆ, ਇਹ ਬੇਅਦਬੀਆਂ ਤੇ ਇਹਨਾਂ ਨੇ ਦੋ ਵਾਰੀ ਸਰਕਾਰਾਂ ਜਿਹੜੀਆਂ ਬਣ ਚੁੱਕੀਆਂ ਨੇ, ਪਰ ਇਹ ਸਰਕਾਰ ਬਿਲਕੁਲ ਮਤ ਸੋਚ ਲੇ ਕਿ ਉਹਦਾ ਅੰਤ ਵੀ ਬਹੁਤ ਮਾੜਾ ਹੁੰਦਾ। ਇਹੀ ਬੇਅਦਬੀਆਂ ਤੇ ਅਮਰਿੰਦਰ ਨੇ ਵੀ ਸਰਕਾਰ ਬਣਾਈ ਸੀ। ਉਸ ਤੋਂ ਬਾਅਦ ਪਹਿਲਾਂ ਆਪਾਂ ਨੇ ਦੇਖਿਆ ਜਦੋਂ ਬੇਅਦਬੀ ਹੋਈਆਂ, ਬਾਦਲਾਂ ਦਾ ਵੀ ਕੀ ਹਾਲ ਹੋਇਆ ਸੀ। ਤੇ ਅੱਜ ਦੇ ਦਿਨ ਜੇ ਭਗਵੰਤ ਮਾਨ ਨੇ ਇਹ ਤੇ ਫੈਸਲਾ ਨਾ ਲਿਆ, ਨਾ ਕਾਨੂੰਨ ਬਣਾਏ, ਤਾਂ 27 ਦੇ ਵਿੱਚ ਇਹਦਾ ਵੀ ਹਾਲ ਕੋਈ ਜ਼ਿਆਦਾ ਵਧੀਆ ਨਹੀਂ ਹੁੰਦਾ। ਬੁਲਾਰੇ ਬਹੁਤ ਬੈਠੇ ਨੇ, ਮੈਂ ਬਹੁਤ ਧੰਨਵਾਦ ਕਰਦਾ ਸਟੇਜ ਸੈਕਟਰੀ ਦਾ, ਸੰਗਤਾਂ ਜਿਹੜੀਆਂ ਪਹੁੰਚੀਆਂ ਨੇ, ਇਹ ਸਾਰਿਆਂ ਦਾ ਆਪਣਾ ਫਰਜ਼ ਬਣਦਾ ਆਪਾਂ ਵੱਧ ਤੋਂ ਵੱਧ ਇੱਥੇ ਹਾਜ਼ਰੀ ਲਵਾਇਆ ਕਰੀਏ। ਇੰਨੀ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।